ਆਪ ਸਭ ਦਾ ਇਸ ਚੈਨਲ ਤੇ ਹਾਰਦਿਕ ਸਵਾਗਤ ਹੈ। ਵਿਰਾਸਤੀ ਸਫ਼ਰ ਦੀ ਲੜੀ ਨੂੰ ਅੱਗੇ ਤੋਰਦਿਆਂ ਅੱਜ ਆਪਾਂ ਪੰਜਾਬੀ ਭਾਸ਼ਾ ਦੇ ਅਲੋਪ ਹੋ ਰਹੇ ਸ਼ਬਦਾਂ ਬਾਰੇ ਚਰਚਾ ਕਰਾਂਗੇ। ਸਾਡੀ MaaBoli ਪੰਜਾਬੀ, ਜੋ ਸਾਡੀ ਪਛਾਣ, ਸਾਡੀ ਰੂਹ, ਸਾਡੀ ਵਿਰਾਸਤ ਹੈ। ਪਰ ਕੀ ਤੁਸੀਂ ਕਦੇ ਸੋਚਿਆ ਕਿ ਅਸੀਂ ਅੱਜ ਆਪਣੀ ਬੋਲੀ ਦੇ ਕਈ ਸ਼ਬਦ ਗੁਆ ਰਹੇ ਹਾਂ? ਭਾਸ਼ਾ ਸਿਰਫ ਸੰਚਾਰ ਦਾ ਸਾਧਨ ਨਹੀਂ ਹੁੰਦੀ, ਇਹ ਇੱਕ ਜਾਤੀ ਦੀ ਪਛਾਣ, ਇਤਿਹਾਸ ਤੇ ਵਿਰਾਸਤ ਦੀ ਸ਼ਨਾਖਤ ਵੀ ਕਰਦੀ ਹੈ। ਪੰਜਾਬੀ ਭਾਸ਼ਾ ਵੀ ਆਪਣੀ ਵਿਸ਼ੇਸ਼ਤਾ, ਮਿਠਾਸ ਤੇ ਅਦਾਕਾਰੀ ਕਾਰਨ ਵੱਖਰੀ ਪਛਾਣ ਰੱਖਦੀ ਹੈ। ਪੰਜਾਬੀ ਭਾਸ਼ਾ ਸਦੀਆਂ ਤੋਂ ਇੱਕ ਸ਼ਕਤੀਸ਼ਾਲੀ ਤੇ ਸੰਵੇਦਨਸ਼ੀਲ ਭਾਸ਼ਾ ਰਹੀ ਹੈ, ਜਿਸ ਵਿੱਚ ਲਗਾਤਾਰ ਵਿਕਾਸ ਹੋਇਆ ਹੈ। ਪੰਜਾਬੀ ਭਾਸ਼ਾ ਦਾ ਇਤਿਹਾਸ ਹਜ਼ਾਰਾਂ ਸਾਲ ਪੁਰਾਣਾ ਹੈ। ਭਾਸ਼ਾ ਸਦਾ ਬਦਲਦੀ ਰਹਿੰਦੀ ਹੈ, ਪਰ ਬੜੀ ਹੌਲੀ-ਹੌਲੀ ਬਦਲਦੀ ਹੈ। ਕੁਝ ਸਦੀਆਂ ਬੀਤਣ ਪਿੱਛੋਂ ਹੀ ਬੋਲੀ ਦਾ ਮੁਹਾਂਦਰਾ ਬਦਲਿਆ ਹੋਇਆ ਨਜ਼ਰ ਆਉਂਦਾ ਹੈ। ਅੱਜ ਅਸੀਂ ਪੰਜਾਬੀ ਬੋਲਦੇ ਹਾਂ, ਪਰ ਸਾਡੀ ਭਾਸ਼ਾ ਦਾ ਅੱਜ ਵਾਲਾ ਰੂਪ ਅੱਜ ਤੋਂ 1000 ਸਾਲ ਪਹਿਲਾਂ ਦੀ ਬੋਲੀ ਨਾਲੋਂ ਬਿਲਕੁਲ ਵੱਖਰਾ ਹੈ। ਸਾਡੀ ਭਾਸ਼ਾ ਦਾ ਇਤਿਹਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਡੇ ਵੱਡੇ ਵਡੇਰੇ ਪੰਜਾਬ ਦੀ ਧਰਤੀ ਵਿੱਚ ਆ ਕੇ ਵਸੇ। ਇਸੇ ਇਲਾਕੇ ਵਿੱਚ ਉਸ ਸਮੇਂ ਦੀ ਬੋਲੀ ਵਿੱਚ ਵੇਦਾਂ ਦੀ ਰਚਨਾ ਹੋਈ। ਇਸ ਲਈ ਉਸ ਬੋਲੀ ਨੂੰ ਅੱਜ ਅਸੀਂ ਵੈਦਿਕ ਅਰਥਾਤ ਵੇਦਾਂ ਦੀ ਭਾਸ਼ਾ ਕਹਿੰਦੇ ਹਾਂ। ਵੈਦਿਕ ਤੋਂ ਪਿੱਛੋਂ ਸੰਸਕ੍ਰਿਤ ਦਾ ਸਮਾਂ ਆਉਂਦਾ ਹੈ, ਜਿਸ ਵਿੱਚ ਅਨੇਕਾਂ ਗ੍ਰੰਥ ਰਚੇ ਗਏ। ਸੰਸਕ੍ਰਿਤ ਤੋਂ ਪਿੱਛੋਂ ਜਿਹੜੀ ਭਾਸ਼ਾ ਪੰਜਾਬ ਲੱਗਦੇ ਇਲਾਕਿਆਂ ਵਿੱਚ ਬੋਲੀ ਜਾਂਦੀ ਸੀ, ਉਸ ਨੂੰ ਪਾਲੀ ਕਹਿੰਦੇ ਹਨ। ਪਾਲੀ ਸੰਸਕ੍ਰਿਤ ਨਾਲੋਂ ਕਾਫੀ ਫਰਕ ਵਾਲੀ ਬੋਲੀ ਹੈ। ਫਿਰ ਵੀ ਇਹ ਪੰਜਾਬੀ ਨਾਲੋਂ ਸੰਸਕ੍ਰਿਤ ਦੇ ਵਧੇਰੇ ਨੇੜੇ ਹੈ। ਪਾਲੀ ਵਿੱਚ ਬੁੱਧ ਧਰਮ ਦਾ ਸਾਹਿਤ ਰਚਿਆ ਗਿਆ ਸੀ। ਭਾਸ਼ਾ ਦਾ ਰੂਪ ਫੇਰ ਬਦਲਿਆ। ਸੰਨ ਈਸਵੀ ਦੇ ਆਰੰਭ ਦੇ ਲਾਗੇ ਛਾਗੇ ਜਿਹੜੀਆਂ ਭਾਸ਼ਾਵਾਂ ਉੱਤਰੀ ਭਾਰਤ ਵਿੱਚ ਬੋਲੀਆਂ ਜਾਂਦੀਆਂ ਸਨ, ਉਹਨਾਂ ਦਾ ਸਾਂਝਾ ਨਾਮ ਪ੍ਰਾਕ੍ਰਿਤ ਹੈ। ਪ੍ਰਾਕ੍ਰਿਤਾਂ ਵੀ ਕਈ ਸਨ ਤੇ ਜਿਹੜੀ ਪ੍ਰਾਕ੍ਰਿਤ ਸਾਡੇ ਇਸ ਇਲਾਕੇ ਵਿੱਚ ਬੋਲੀ ਜਾਂਦੀ ਸੀ, ਉਸ ਦਾ ਨਾਂ ਸੌਰਸੈਨੀ ਸੀ। ਪ੍ਰਾਕ੍ਰਿਤਾਂ ਵਿੱਚੋਂ ਅਪਭ੍ਰੰਸ਼ਾਂ ਨਾਮ ਦੀਆਂ ਭਾਸ਼ਾਵਾਂ ਦਾ ਵਿਕਾਸ ਹੋਇਆ। ਪੁਰਾਣਿਆਂ ਗ੍ਰੰਥਾਂ ਵਿੱਚ ਕਈ ਅਪਭ੍ਰੰਸ਼ਾਂ ਦੇ ਨਾਮ ਮਿਲਦੇ ਹਨ। ਇਹਨਾਂ ਅਪਭ੍ਰੰਸ਼ਾਂ ਵਿੱਚੋਂ ਹੀ ਸਾਡੀਆਂ ਅਜੋਕੀਆਂ ਭਾਸ਼ਾਵਾਂ ਪੰਜਾਬੀ, ਹਿੰਦੀ, ਮਰਾਠੀ, ਗੁਜਰਾਤੀ, ਬੰਗਾਲੀ ਆਦਿ ਨਿਕਲੀਆਂ ਹਨ। ਇਸ ਤਰ੍ਹਾਂ ਵੈਦਿਕ, ਸੰਸਕ੍ਰਿਤ, ਪਾਲੀ, ਪ੍ਰਾਕ੍ਰਿਤਾਂ, ਅਪਭ੍ਰੰਸ਼ਾਂ ਵਾਲਾ ਰੂਪ ਧਾਰਨ ਕਰਦੀ ਹੋਈ ਸਾਡੀ ਭਾਸ਼ਾ ਅੱਜ ਵਾਲੇ ਰੂਪ ਤੱਕ ਪੁੱਜੀ ਹੈ।
ਇਹ ਸੰਨ 1100 ਈਸਵੀ ਦੇ ਲਾਗੇ ਚਾਗੇ ਦੀ ਗੱਲ ਹੈ। ਇਸ ਸਮੇਂ ਤੱਕ ਪੰਜਾਬ ਉੱਪਰ ਮੁਸਲਮਾਨਾਂ ਦਾ ਰਾਜ ਕਾਇਮ ਹੋ ਗਿਆ ਸੀ। ਇਸ ਲਈ ਇਸ ਉੱਪਰ ਅਰਬੀ ਫਾਰਸੀ ਦਾ ਪ੍ਰਭਾਵ ਪੈਣਾ ਲਾਜ਼ਮੀ ਸੀ। ਫਾਰਸੀ ਮੁਸਲਮਾਨ ਹੁਕਮਰਾਨਾਂ ਦੀ ਬੋਲੀ ਸੀ ਤੇ ਅਰਬੀ ਉਹਨਾਂ ਦੀ ਧਾਰਮਿਕ ਜ਼ਬਾਨ ਸੀ। ਪੰਜਾਬੀ ਦਾ ਪੁਰਾਣੇ ਤੋਂ ਪੁਰਾਣਾ ਨਮੂਨਾ ਜੋ ਸਾਡੇ ਹੱਥਾਂ ਵਿੱਚ ਹੈ, ਉਹ ਬਾਬਾ ਸ਼ੇਖ ਫਰੀਦ ਦੀ ਬਾਣੀ ਦੀ ਭਾਸ਼ਾ ਹੈ। ਇਹ 13ਵੀਂ ਸਦੀ ਦੀ ਪੰਜਾਬੀ ਹੈ ਅਤੇ ਪੰਜਾਬ ਦੀ ਉਪਭਾਸ਼ਾ ਮੁਲਤਾਨੀ ਹੈ, ਜਿਸ ਵਿੱਚ ਬਾਬਾ ਫਰੀਦ ਜੀ ਨੇ ਆਪਣੀ ਰਚਨਾ ਕੀਤੀ। ਕਿਸੇ ਭਾਸ਼ਾ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਲਿਪੀ ਦੀ ਵਰਤੋਂ ਹੁੰਦੀ ਹੈ। ਲਿਪੀ ਤੋਂ ਭਾਵ ਹੈ ਭਾਸ਼ਾ ਨੂੰ ਲਕੀਰਾਂ ਵਿੱਚ ਚਿਤਰਨ ਲਈ ਯੋਗ ਚਿੰਨ੍ਹਾਂ ਦਾ ਸਮੂਹ। ਭਾਵ ਬੋਲਾਂ ਨੂੰ ਲਿਖਤ ਵਿੱਚ ਢਾਲਣ ਲਈ ਵਰਤੇ ਜਾਂਦੇ ਚਿੰਨ੍ਹਾਂ ਦੇ ਸਮੂਹ ਨੂੰ ਲਿਪੀ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਨੂੰ ਲਿਖਣ ਲਈ ਗੁਰਮੁਖੀ ਲਿਪੀ ਵਰਤੀ ਜਾਂਦੀ ਹੈ, ਜਿਸ ਦੇ 35 ਵਰਨ ਭਾਵ ਅੱਖਰ ਹਨ। ਇਸੇ ਲਈ ਇਸ ਨੂੰ 35 ਅੱਖਰੀ ਵੀ ਕਿਹਾ ਜਾਂਦਾ ਹੈ। ਗੁਰਮੁਖੀ ਲਿਪੀ ਸਿੱਖ ਧਰਮ ਦੀ ਮੂਲ ਲਿਪੀ ਹੈ। ਇਸ ਦਾ ਨਾਂ ਗੁਰਮੁਖੀ ਗੁਰਾਂ ਦੇ ਮੁਖ ਤੋਂ ਉਪਜਿਆ ਹੋਇਆ ਹੈ, ਜਿਸ ਦਾ ਅਰਥ ਹੈ ਗੁਰੂ ਦੇ ਮੁਖ ਤੋਂ ਨਿਕਲੀ ਹੋਈ। ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਪਹਿਲਾਂ ਗੁਰਮੁਖੀ ਲਿਪੀ ਦੇ ਵਰਨਾਂ ਦੀ ਆਪਣੀ ਬਾਣੀ ਪੱਟੀ ਵਿੱਚ ਵਰਤੋਂ ਕੀਤੀ ਹੈ। ਪਿੱਛੋਂ ਗੁਰੂ ਅੰਗਦ ਦੇਵ ਜੀ ਨੇ ਇਹਨਾਂ ਗੁਰਮੁਖੀ ਅੱਖਰਾਂ ਨੂੰ ਨਿਸ਼ਚਿਤ ਤਰਤੀਬ ਵਿੱਚ ਢਾਲਿਆ। ਇਹ ਲਿਪੀ ਲੋਕਾਂ ਲਈ ਆਸਾਨ ਸੀ ਅਤੇ ਦੂਜੀਆਂ ਲਿਪੀਆਂ ਦੇ ਮੁਕਾਬਲੇ ਜ਼ਿਆਦਾ ਲਿਖਣਯੋਗ, ਸਿੱਖਣਯੋਗ ਅਤੇ ਪੰਜਾਬੀ ਭਾਸ਼ਾ ਲਈ ਢੁਕਵੀਂ ਸੀ। ਪੰਜਾਬੀ ਗਿਣਤੀ ਦੇ ਆਧਾਰ ਤੇ ਦੁਨੀਆ ਦੀ 10ਵੀਂ ਸਭ ਤੋਂ ਜ਼ਿਆਦਾ ਬੋਲੀ ਜਾਣ ਵਾਲੀ ਭਾਸ਼ਾ ਹੈ। 10 ਕਰੋੜ ਤੋਂ ਜ਼ਿਆਦਾ ਲੋਕ ਇਸ ਨੂੰ ਬੋਲਦੇ ਹਨ। ਪੰਜਾਬੀ ਬੋਲੀ ਨੂੰ ਸਭ ਤੋਂ ਜ਼ਿਆਦਾ ਬੋਲਣ ਵਾਲੇ ਲੋਕ ਪਾਕਿਸਤਾਨ ਵਿੱਚ ਹਨ। ਇਸ ਤੋਂ ਬਾਅਦ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਆਦਿ ਵਰਗੇ ਦੇਸ਼ਾਂ ਵਿੱਚ ਵੀ ਪੰਜਾਬੀ ਬੋਲਣ ਵਾਲੇ ਕਾਫੀ ਲੋਕ ਹਨ। ਇਸ ਸਮੇਂ ਇਹ ਸ਼ੰਕੇ ਪ੍ਰਗਟ ਕੀਤੇ ਜਾ ਰਹੇ ਹਨ ਕਿ ਪੰਜਾਬੀ ਭਾਸ਼ਾ ਖਤਮ ਹੋਣ ਵਾਲੀ ਹੈ ਜਾਂ ਆਉਣ ਵਾਲੇ ਕੁਝ ਸਾਲਾਂ ਵਿੱਚ ਖਤਮ ਹੋ ਜਾਵੇਗੀ। ਅੱਜ ਹਰ ਪੰਜਾਬੀ ਅੰਗਰੇਜ਼ੀ ਭਾਸ਼ਾ ਦੀ ਦਿਨੋਂ ਦਿਨ ਵੱਧ ਰਹੀ ਵਰਤੋਂ ਤੇ ਪੰਜਾਬੀ ਭਾਸ਼ਾ ਵਿਚਲੇ ਨਿਘਾਰ ਕਾਰਨ ਚਿੰਤਤ ਹੈ। ਪਰੰਤੂ ਕੋਈ ਵੀ ਭਾਸ਼ਾ ਪੂਰੀ ਤਰ੍ਹਾਂ ਖਤਮ ਨਹੀਂ ਹੁੰਦੀ, ਬਲਕਿ ਜਦੋਂ ਦੂਜੀ ਭਾਸ਼ਾ ਦੇ ਸ਼ਬਦ ਭਾਰੂ ਪੈ ਜਾਂਦੇ ਹਨ ਤਾਂ ਭਾਸ਼ਾ ਵਿੱਚੋਂ ਸ਼ਬਦਾਵਲੀ ਖਤਮ ਹੁੰਦੀ ਜਾਂਦੀ ਹੈ। ਅੱਜ ਇਹੋ ਜਿਹੀ ਸਥਿਤੀ ਵਿੱਚੋਂ ਹੀ ਪੰਜਾਬੀ ਭਾਸ਼ਾ ਗੁਜ਼ਰ ਰਹੀ ਹੈ। ਕੋਈ ਵੀ ਮਨੁੱਖ ਬੱਚੇ ਦੇ ਰੂਪ ਵਿੱਚ ਆਪਣੇ ਪਰਿਵਾਰ ਅਤੇ ਆਲੇ ਦੁਆਲੇ ਦੇ ਸਮਾਜ ਵਿੱਚੋਂ ਹੀ ਭਾਸ਼ਾ ਨੂੰ ਅਪਣਾਉਂਦਾ ਹੈ। ਕਿਹਾ ਜਾਂਦਾ ਹੈ ਕਿ ਜੋ ਬੋਲੀ ਬੱਚਾ ਆਪਣੀ ਮਾਂ ਤੋਂ ਸਿੱਖਦਾ ਹੈ, ਉਸ ਦੀ ਮਾਂ ਬੋਲੀ ਹੈ।
ਪਰ ਅੱਜ ਦੇ ਸਮੇਂ ਵਿੱਚ ਤਾਂ ਬੱਚੇ ਨੂੰ ਥੋੜ੍ਹੀ ਜਿਹੀ ਸੁਰਤ ਸੰਭਾਲਣ ਤੇ ਹੀ ਅੰਗਰੇਜ਼ੀ ਦੇ ਸ਼ਬਦ ਸਿਖਾ ਦਿੱਤੇ ਜਾਂਦੇ ਹਨ। ਮਾਂ ਦਾ ਹੁਣ ਸਾਰਾ ਜ਼ੋਰ ਇਸ ਗੱਲ ਤੇ ਹੁੰਦਾ ਹੈ ਕਿ ਉਹ ਜਿੰਨੀ ਛੇਤੀ ਹੋ ਸਕੇ ਆਪਣੇ ਬੱਚੇ ਨੂੰ ਅੰਗਰੇਜ਼ੀ ਸਿਖਾ ਦੇਵੇ। ਅੱਜ ਕੱਲ੍ਹ ਦੀ ਸਥਿਤੀ ਇਹ ਹੈ ਕਿ ਬਹੁਤ ਸਾਰੇ ਸਕੂਲ ਅਜਿਹੇ ਹਨ ਜਿੱਥੇ ਪੰਜਾਬ ਵਿੱਚ ਹੀ ਪੰਜਾਬੀ ਬੋਲਣ ਤੇ ਜੁਰਮਾਨਾ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਫਸਿਆ ਬੱਚਾ ਪੂਰੀ ਤਰ੍ਹਾਂ ਅੰਗਰੇਜ਼ੀ ਸਿੱਖ ਪਾਉਂਦਾ ਹੈ ਤੇ ਨਾ ਹੀ ਪੰਜਾਬੀ। ਸਾਡੇ ਰੋਜ਼ਾਨਾ ਦੇ ਵਰਤੋਂ ਵਿਹਾਰ ਵਿੱਚ ਅੰਗਰੇਜ਼ੀ ਇੰਨੀ ਕੁ ਸ਼ਾਮਲ ਹੋ ਚੁੱਕੀ ਹੈ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਅਸੀਂ ਅੰਗਰੇਜ਼ੀ ਦੇ ਸ਼ਬਦ ਵਰਤ ਰਹੇ ਹਾਂ। ਇਹ ਸ਼ਬਦ ਅਸੀਂ ਸਹਿਜ ਸੁਭਾਅ ਹੀ ਬੋਲ ਜਾਂਦੇ ਹਾਂ। ਪੰਜਾਬੀ ਭਾਸ਼ਾ ਉੱਤੇ ਅੰਗਰੇਜ਼ੀ ਭਾਸ਼ਾ ਦੋ ਤਰੀਕਿਆਂ ਨਾਲ ਭਾਰੂ ਹੋ ਰਹੀ ਹੈ। ਪਹਿਲੀ ਸ਼ਬਦਾਵਲੀ ਕਿ ਜਿਨ੍ਹਾਂ ਦਾ ਸਾਡੇ ਕੋਲ ਪੰਜਾਬੀ ਵਿੱਚ ਕੋਈ ਰੂਪਾਂਤਰਣ ਹੀ ਨਹੀਂ, ਉਸ ਨੂੰ ਵਰਤਣਾ ਸਾਡੀ ਮਜਬੂਰੀ ਹੈ, ਜਿਵੇਂ ਸਕੂਟਰ, ਮੋਬਾਈਲ, ਮਾਈਕ੍ਰੋਵੇਵ, ਓਵਨ ਆਦਿ, ਕਿਉਂਕਿ ਇਹ ਸਾਡੇ ਸੱਭਿਆਚਾਰ ਵਿੱਚੋਂ ਪੈਦਾ ਹੋਈਆਂ ਵਸਤਾਂ ਨਹੀਂ ਹਨ। ਦੂਜਾ ਤਰੀਕਾ ਬੋਲਬਾਣੀ ਵਿੱਚ ਆਪਣੀ ਭਾਸ਼ਾ ਦਾ ਪ੍ਰਭਾਵ ਜਾਂ ਰੋਹਬ ਪਾਉਣ ਲਈ ਅੰਗਰੇਜ਼ੀ ਸ਼ਬਦਾਵਲੀ ਵਰਤਣਾ ਹੈ। ਬੇਸ਼ੱਕ ਸਾਡੇ ਕੋਲ ਪੰਜਾਬੀ ਸ਼ਬਦ ਮੌਜੂਦ ਹਨ, ਪਰ ਫਿਰ ਵੀ ਅਸੀਂ ਅੰਗਰੇਜ਼ੀ ਸ਼ਬਦਾਂ ਦੀ ਵਰਤੋਂ ਕਰਨ ਨੂੰ ਤਰਜੀਹ ਦਿੰਦੇ ਹਾਂ। ਜਿਵੇਂ ਮੁਆਫੀ ਜਾਂ ਧੰਨਵਾਦ ਵਰਗੇ ਸ਼ਬਦ ਬੋਲਦੇ ਸਾਡੀ ਜ਼ਬਾਨ ਵਿੱਚ ਇਹ ਇੰਜ ਅੜਦੇ ਹਨ ਜਿਵੇਂ ਅਸੀਂ ਕੋਈ ਗੈਰ ਭਾਸ਼ਾ ਬੋਲ ਰਹੇ ਹੋਈਏ। ਇਸ ਦੀ ਥਾਂ ਅਸੀਂ ਸੌਰੀ ਜਾਂ thank you ਸ਼ਬਦ ਸਹਿਜ ਸੁਭਾਅ ਹੀ ਬੋਲ ਦਿੰਦੇ ਹਾਂ। ਕੁਝ ਸੱਭਿਆਚਾਰਕ ਤਬਦੀਲੀਆਂ ਵੀ ਕੁਝ ਸ਼ਬਦਾਂ ਦੇ ਖਾਰਜ ਹੋਣ ਵਿੱਚ ਭੂਮਿਕਾ ਨਿਭਾਉਂਦੀਆਂ ਹਨ। ਕੂੰਡਾ, ਘੋਟਣਾ, ਫੌੜਾ, ਨੇਹੀ, ਮਧਾਣੀ, ਨੇਤਰਾ, ਛਕਾਲਾ, ਕਾੜ੍ਹਨੀ, ਤੌੜੀ, ਹਲ, ਪੰਜਾਲੀ ਆਦਿ ਵਸਤੂਆਂ ਦੀ ਜਿਉਂ-ਜਿਉਂ ਵਰਤੋਂ ਘਟ ਰਹੀ ਹੈ, ਉਵੇਂ ਹੀ ਇਹ ਸ਼ਬਦ ਪੰਜਾਬੀ ਭਾਸ਼ਾ ਵਿੱਚੋਂ ਖਾਰਜ ਹੋ ਰਹੇ ਹਨ। ਪੰਜਾਬ ਦੇ ਸ਼ਹਿਰੀ ਖੇਤਰਾਂ ਵਿੱਚ ਤਾਂ ਜ਼ਿਆਦਾਤਰ ਰੁਝਾਨ ਘਰਾਂ ਵਿੱਚ ਵੀ ਹਿੰਦੀ ਬੋਲਣ ਦਾ ਹੈ। ਪੰਜਾਬੀ ਭਾਸ਼ਾ ਦੇ ਵਿਕਾਸ ਤੇ ਤਬਦੀਲੀਆਂ ਵਿੱਚ ਸੋਸ਼ਲ ਮੀਡੀਆ ਵੀ ਆਪਣੀ ਭੂਮਿਕਾ ਨਿਭਾ ਰਿਹਾ ਹੈ। ਜਿੱਥੇ ਸੋਸ਼ਲ ਮੀਡੀਆ ਤੇ ਪੰਜਾਬੀ ਸਾਹਿਤ ਨੂੰ ਵੱਖਰਾ ਮੰਚ ਮਿਲਿਆ ਹੈ, ਉੱਥੇ ਪੰਜਾਬੀ ਭਾਸ਼ਾ ਪ੍ਰਫੁੱਲਤ ਵੀ ਹੋਈ ਹੈ। ਪਰ ਸੋਸ਼ਲ ਮੀਡੀਆ ਉੱਤੇ ਪੰਜਾਬੀ ਭਾਸ਼ਾ ਤੇ ਇੱਕ ਨਵਾਂ ਪ੍ਰਯੋਗ ਪੰਜਾਬੀ ਨੂੰ ਰੋਮਨ ਲਿਪੀ ਵਿੱਚ ਲਿਖਣ ਦਾ ਰੁਝਾਨ ਵੀ ਪੈਦਾ ਹੋਇਆ ਹੈ। WhatsApp ਜਾਂ Facebook ਤੇ ਮੈਸੇਂਜਰ ਤੇ ਗੱਲਬਾਤ ਕਰਨ ਲਈ ਵਰਤੀ ਤਾਂ ਪੰਜਾਬੀ ਭਾਸ਼ਾ ਜਾਂਦੀ ਹੈ, ਪਰ ਉਸ ਨੂੰ ਲਿਖਿਆ ਰੋਮਨ ਲਿਪੀ ਵਿੱਚ ਜਾ ਰਿਹਾ ਹੈ, ਜਦ ਕਿ ਰੋਮਨ ਲਿਪੀ ਪੰਜਾਬੀ ਭਾਸ਼ਾ ਲਈ ਬਿਲਕੁਲ ਵੀ ਢੁਕਵੀਂ ਨਹੀਂ ਹੈ। ਮੋਬਾਈਲ ਉੱਤੇ ਚੈਟ ਕਰਨ ਵੱਲ ਰੁਚਿਤ ਨੌਜਵਾਨ ਵਿਦਿਆਰਥੀ ਵਰਗ ਜਿੱਥੇ ਪੰਜਾਬੀ ਭਾਸ਼ਾ ਦੇ ਵਿਆਕਰਨਕ ਨਿਯਮਾਂ ਤੋਂ ਅਗਿਆਤ ਹੋ ਰਿਹਾ ਹੈ, ਉੱਥੇ ਲਿਖਣ ਕਲਾ ਤੋਂ ਵੀ ਮੁਨਕਰ ਹੋ ਗਿਆ ਹੈ।
ਅਸਲ ਵਿੱਚ ਪੰਜਾਬੀ ਭਾਸ਼ਾ ਦੇ ਤਕਨੀਕੀ ਕਾਰਨਾਂ ਨਾਲ ਵੀ ਬਹੁਤ ਸਾਰੀਆਂ ਸਮੱਸਿਆਵਾਂ ਜੁੜੀਆਂ ਹੋਈਆਂ ਹਨ। ਬੇਸ਼ੱਕ ਬਹੁਤ ਸਾਰੇ ਫੌਂਟ ਬਣਾ ਲਏ ਜਾਣ, ਪਰ ਕੰਮ ਤਾਂ ਰੋਮਨ ਲਿਪੀ ਦੇ ਕੀਬੋਰਡ ਤੋਂ ਹੀ ਸਾਰਨਾ ਪੈਣਾ ਹੈ, ਜਦ ਕਿ ਰੋਮਨ ਲਿਪੀ ਦੇ ਮੁਕਾਬਲੇ ਪੰਜਾਬੀ ਭਾਸ਼ਾ ਦੇ ਅੱਖਰਾਂ ਦੀ ਗਿਣਤੀ ਵੀ ਵਧੇਰੇ ਹੈ। ਪੰਜਾਬੀ ਭਾਸ਼ਾ ਦੀ ਠੇਠ ਸ਼ਬਦਾਵਲੀ ਦਿਨੋਂ ਦਿਨ ਅਲੋਪ ਹੋ ਰਹੀ ਹੈ। ਸ਼ਹਿਰਾਂ ਦੀ ਤਾਂ ਗੱਲ ਹੀ ਹੋਰ ਹੈ, ਹੁਣ ਤਾਂ ਪਿੰਡਾਂ ਵਿੱਚੋਂ ਵੀ ਠੇਠ ਪੰਜਾਬੀ ਸ਼ਬਦ ਅਲੋਪ ਹੋਣ ਦੇ ਕਿਨਾਰੇ ਹਨ, ਕਿਉਂਕਿ ਜਿਹੜੇ ਸ਼ਬਦ ਪਿੰਡਾਂ 'ਚ ਆਮ ਹੀ ਵਰਤੇ ਜਾਂਦੇ ਸਨ, ਉਹ ਹੁਣ ਕੁਝ ਲੋਕਾਂ ਤੱਕ ਹੀ ਸੀਮਤ ਹੋ ਕੇ ਰਹਿ ਗਏ ਹਨ। ਪੰਜਾਬੀ ਸਾਹਿਤ ਜਗਤ ਦੀ ਜਾਣੀ ਪਛਾਣੀ ਹਸਤੀ ਅਤੇ ਪ੍ਰਸਿੱਧ ਕਵੀ ਸੁਰਜੀਤ ਪਾਤਰ ਵੀ ਆਪਣੀ ਕਾਵਿ ਰਚਨਾ ਰਾਹੀਂ ਪੰਜਾਬੀ ਭਾਸ਼ਾ ਵਿੱਚੋਂ ਤੇਜ਼ੀ ਨਾਲ ਅਲੋਪ ਹੋ ਰਹੇ ਆਮ ਬੋਲਚਾਲ ਦੇ ਸ਼ਬਦਾਂ ਤੇ ਉਹਨਾਂ ਦੀ ਥਾਂ ਅੰਗਰੇਜ਼ੀ ਦੇ ਸ਼ਬਦ ਪ੍ਰਚਲਿਤ ਹੋਣ ਦੀ ਸੂਰਤ ਵਿੱਚ ਆਪਣੀ ਭਾਸ਼ਾ ਦੇ ਮਰਨ ਦੇ ਸੰਕੇਤਾਂ ਉੱਤੇ ਰੁਦਨ ਪ੍ਰਗਟ ਕਰਦਾ ਹੈ। ਉਸਨੇ ਇੱਕ ਤਰ੍ਹਾਂ ਨਾਲ ਅਲੋਪ ਹੋ ਰਹੀ ਪੰਜਾਬੀ ਸ਼ਬਦਾਵਲੀ ਨੂੰ ਮੁੜ ਜੀਵਤ ਕਰਨ ਦਾ ਉਪਰਾਲਾ ਕੀਤਾ ਹੈ, ਜਿਸ ਵਿੱਚ ਉਹ ਜ਼ਿਕਰ ਕਰਦਾ ਹੈ ਕਿ ਸਮਾਂ ਦਰਸਾਉਣ ਵਾਲੇ ਵਿਰਾਸਤੀ ਸ਼ਬਦ ਜਿਵੇਂ ਨੂਰ ਪਹਿਰ ਦਾ ਤੜਕਾ, ਧੰਮੀ ਵੇਲਾ, ਪਹੁ ਫੁਟਾਲਾ, ਸ਼ਾਹ ਵੇਲਾ, ਸੂਰਜ ਸਵਾ ਨੇਜੇ, ਟਿਕੀ ਦੁਪਹਿਰ, ਲੌਢਾ ਵੇਲਾ, ਡੀਂਗਰ ਵੇਲਾ, ਸੂਰਜ ਖੜੇ ਖੜੇ, ਆਥਣ, ਤਿਰਕਾਲਾਂ, ਡੂੰਘੀਆਂ ਸ਼ਾਮਾਂ, ਦੀਵਾ ਵੱਟੀ, ਖੌਪੀਆ, ਕੌੜਾ ਸੋਤਾ, ਢਲਦੀਆਂ ਖਿੱਤੀਆਂ, ਤਾਰੇ ਦਾ ਚੜ੍ਹਾਅ, ਚਿੜੀ ਚੂਕਣਾ, ਸਾਂਝਰਾ, ਸਵਖਤਾ, ਸਰਗੀ ਵੇਲਾ, ਘੜੀਆਂ, ਪਹਿਰ, ਬਿੰਦ, ਪਲ, ਛਿਣ, ਨਿਮਖ ਆਦਿ ਲਗਭਗ 26 ਸ਼ਬਦ ਵਿਚਾਰੇ ਅੰਗਰੇਜ਼ੀ ਦੇ ਇਕੱਲੇ ਟਾਈਮ ਸ਼ਬਦ ਹੱਥੋਂ ਮਾਰੇ ਗਏ ਹਨ। ਇਸੇ ਤਰ੍ਹਾਂ ਵਿਸ਼ਵੀਕਰਨ ਦੇ ਇਸ ਯੁੱਗ ਵਿੱਚ ਸਾਡੀ ਪੰਜਾਬੀ ਬੋਲੀ ਹਲਟ ਦੀ ਮਾਲ, ਚੰਨੇ ਦਾ ਓਹਲਾ, ਕੁੱਤੇ ਦੀ ਟਿਕ-ਟਿਕ, ਗਾਟੀ ਦੇ ਹੂਟੇ, ਕਾਂਜਨ, ਨਿਸਾਰ, ਚੱਕਲੀਆਂ, ਬੂੜੇ, ਟਿੰਡਾਂ ਦਾ ਭਰ ਭਰ ਡੁੱਲ੍ਹਣਾ ਆਦਿ ਸਾਰੇ ਸ਼ਬਦ ਕਵੀ ਅਨੁਸਾਰ ਅੰਗਰੇਜ਼ੀ ਤੇ ਮਸ਼ੀਨੀਕਰਨ ਦੇ ਗਲਬੇ ਹੇਠ ਚੱਲੇ ਟਿਊਬਵੈੱਲ ਦੀ ਧਾਰ ਵਿੱਚ ਹੀ ਰੁੜ ਗਏ ਹਨ। ਇਸੇ ਤਰ੍ਹਾਂ ਜਦੋਂ ਗੱਲ ਰਿਸ਼ਤਿਆਂ ਦੀ ਚੱਲਦੀ ਹੈ ਤਾਂ ਪੰਜਾਬੀ ਦੇ ਨਿਵੇਕਲੇ ਸ਼ਬਦ ਅੰਮੀ, ਅੱਬਾ, ਬੀਜੀ, ਪਾਪਾ ਜੀ ਵੀ ਕਿਧਰੇ ਗਵਾਚ ਗਏ ਹਨ। ਦਦੇਸ, ਫਫੇਸ ਤੇ ਮਮੇਸ ਵਰਗੇ ਸ਼ਬਦਾਂ ਦੀ ਤਾਂ ਗੱਲ ਹੀ ਛੱਡੋ, ਚਾਚਾ ਚਾਚੀ, ਤਾਇਆ ਤਾਈ, ਮਾਮਾ ਮਾਮੀ, ਭੂਆ ਫੁੱਫੜ, ਮਾਸੀ ਮਾਸੜ ਆਦਿ ਸਾਰੇ ਸ਼ਬਦ ਅੰਗਰੇਜ਼ੀ ਦੇ ਅੰਕਲ ਤੇ ਆਂਟੀ ਨੇ ਹਾਲੋਂ ਬੇਹਾਲ ਕਰ ਛੱਡੇ ਹਨ। ਮਾਡਰਨ ਹੋਣ ਦੀ ਆੜ ਵਿੱਚ ਪੰਜਾਬੀ ਮਾਂ-ਬਾਪ ਜਦੋਂ ਆਪਣੇ ਬੱਚਿਆਂ ਉੱਪਰ ਅੰਗਰੇਜ਼ੀ ਭਾਸ਼ਾ ਨੂੰ ਥੋਪਦੇ ਹਨ, ਤਾਂ ਬੱਚਿਆਂ ਦੀ ਸ਼ਬਦਾਵਲੀ ਵਿਚਲਾ ਵਿਗਾੜ ਇੰਜ ਸਾਹਮਣੇ ਆਉਂਦਾ ਹੈ। ਕੱਲ੍ਹ ਪੰਜਾਬ ਦੇ ਵਿਹੜੇ ਵਿੱਚ ਖੇਡਦਾ ਇੱਕ ਨਿੱਕਾ ਜਿਹਾ ਬੱਚਾ ਕਹਿ ਰਿਹਾ ਸੀ, "ਪਾਪਾ, ਆਪਣੇ ਟਰੀ ਦੇ ਸਾਰੇ ਲੀਵਜ਼ ਫਾਲ ਕਰ ਰਹੇ ਹਨ।" ਇਸ ਤਰ੍ਹਾਂ ਅੰਗਰੇਜ਼ੀ ਸਾਡੇ ਘਰਾਂ ਵਿੱਚੋਂ ਪੰਜਾਬੀ ਭਾਸ਼ਾ ਦੇ ਸ਼ਬਦ ਰੁੱਖ ਦੇ ਪੱਤਿਆਂ ਵਾਂਗ ਝਾੜ ਰਹੀ ਹੈ। ਪਰੰਤੂ ਅਖੀਰ ਵਿੱਚ ਕਵੀ ਆਸ਼ਾਵਾਦੀ ਸੁਰ ਵਿੱਚ ਕਹਿੰਦਾ ਹੈ ਕਿ ਕੋਈ ਭਾਸ਼ਾ ਕਦੇ ਮਰ ਨਹੀਂ ਸਕਦੀ, ਕਿਉਂਕਿ ਕੁਝ ਕੁ ਸ਼ਬਦਾਂ ਦੇ ਮਰਨ ਨਾਲ ਭਾਸ਼ਾ ਰੂਪੀ ਸਮੁੰਦਰ ਕਦੇ ਖਤਮ ਨਹੀਂ ਹੋ ਸਕਦਾ। ਦੂਜੇ ਪਾਸੇ ਜਦੋਂ ਗੱਲ ਆਮ ਜੀਵਨ ਦੀ ਕਰਦੇ ਹਾਂ, ਤਾਂ ਸਾਡੇ ਬਜ਼ੁਰਗ ਜਿਹੜੇ ਸ਼ਬਦਾਂ ਦੀ ਵਰਤੋਂ ਕਰਦੇ ਸਨ, ਉਹ ਅੱਜ ਕੱਲ੍ਹ ਸਾਡੇ ਤੋਂ ਦੂਰ ਹੋ ਗਏ ਹਨ। ਉਹ ਹਮੇਸ਼ਾ ਸੂਰਜ ਦੇ ਪਰਛਾਵੇਂ ਦੇ ਹਿਸਾਬ ਨਾਲ ਹੀ ਸਮੇਂ ਨੂੰ ਮਾਪਦੇ ਸਨ। ਸ਼ਾਇਦ ਇਸੇ ਲਈ ਉਹਨਾਂ ਕੋਲ ਸੱਥਾਂ ਵਿੱਚ ਰਲ ਮਿਲ ਕੇ ਬਹਿਣ, ਪਰਿਵਾਰ ਦਾ ਸਾਥ ਮਾਣਨ, ਰਿਸ਼ਤੇਦਾਰੀ ਵਿੱਚ ਜਾਣ ਆਉਣ ਅਤੇ ਵਿਆਹ ਸਮਾਗਮਾਂ ਵਿੱਚ ਨਿਸ਼ਚਿੰਤ ਹੋ ਕੇ ਵਿਚਰਨ ਦੀ ਵਿਹਲ ਹੁੰਦੀ ਸੀ। ਅਜੋਕੇ ਸਮੇਂ ਵਿੱਚ ਬੇਸ਼ੱਕ ਅਸੀਂ ਮੋਬਾਈਲ ਫੋਨ ਰਾਹੀਂ ਸਮੇਂ ਨੂੰ ਆਪਣੀ ਜੇਬ ਵਿੱਚ ਰੱਖਿਆ ਹੋਇਆ ਹੈ, ਪਰ ਸਮਾਂ ਫਿਰ ਵੀ ਸਾਡੇ ਕੋਲ ਨਹੀਂ ਹੁੰਦਾ। ਪੁਰਾਣੇ ਬਜ਼ੁਰਗ ਆਪਣੀ ਨਵੀਂ ਪੀੜ੍ਹੀ ਅੰਦਰ ਲੋਕ ਕਹਾਣੀਆਂ ਤੇ ਧਾਰਮਿਕ ਸਾਖੀਆਂ ਦੁਆਰਾ ਉੱਚੀ ਜੀਵਨ ਜਾਚ ਵਾਲੇ ਨੈਤਿਕ ਅਤੇ ਸਮਾਜਿਕ ਸੰਸਕਾਰਾਂ ਰੂਪੀ ਬੀਜ ਬੀਜਦੇ ਸਨ। ਅੱਜ ਕੱਲ੍ਹ ਤੇ ਮਾਂ-ਬਾਪ ਕੋਲ ਬੱਚਿਆਂ ਲਈ ਅਤੇ ਬੱਚਿਆਂ ਕੋਲ ਮਾਂ-ਬਾਪ ਲਈ ਸਮਾਂ ਹੀ ਨਹੀਂ ਹੈ। ਨੈਤਿਕਤਾ ਤੇ ਚੰਗੇ ਸੰਸਕਾਰਾਂ ਨੇ ਕਿੱਥੋਂ ਉਪਜਣਾ ਹੈ? ਖੈਰ, ਮੁੜ ਆਪਣੇ ਵਿਸ਼ੇ ਵੱਲ ਆਉਂਦਿਆਂ ਆਪਾਂ ਗੱਲ ਕਰਦੇ ਹਾਂ ਪੰਜਾਬੀ ਭਾਸ਼ਾ ਦੀ ਮਹਾਨਤਾ ਦੀ, ਕਿਉਂਕਿ ਪੰਜਾਬੀ ਸਾਡਾ ਮਾਣ ਹੈ, ਸਾਡੀ ਪਛਾਣ ਹੈ। ਇਹ ਸਿਰਫ ਇੱਕ ਭਾਸ਼ਾ ਨਹੀਂ, ਇਹ ਸਾਡੇ ਅਤੀਤ ਦੀ ਆਵਾਜ਼ ਹੈ। ਅਸੀਂ ਇਸ ਗੱਲ ਤੋਂ ਵੀ ਮੁੱਕਰ ਨਹੀਂ ਸਕਦੇ ਕਿ ਅੱਜ ਦੇ ਗਲੋਬਲਾਈਜ਼ਡ ਸੰਸਾਰ ਵਿੱਚ ਅੰਤਰਰਾਸ਼ਟਰੀ ਪੱਧਰ ਤੇ ਪ੍ਰਫੁੱਲਤਾ ਹਾਸਲ ਕਰਨ ਅਤੇ ਤਕਨੀਕੀ ਵਿਕਾਸ ਲਈ ਅੰਗਰੇਜ਼ੀ ਦੇ ਗਿਆਨ ਨਾਲ ਤਾਲਮੇਲ ਜ਼ਰੂਰੀ ਹੈ। ਪਰੰਤੂ ਲੋੜ ਹੈ ਇੰਟਰਨੈਟ, ਡਿਜੀਟਲ ਮੀਡੀਆ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਦੁਨੀਆ ਵਿੱਚ ਪੰਜਾਬੀ ਭਾਸ਼ਾ ਦੀ ਵਰਤੋਂ ਨੂੰ ਵਧਾਉਣ ਲਈ ਤਕਨੀਕੀ ਉਪਕਰਨਾਂ ਅਤੇ ਸਾਫਟਵੇਅਰ ਵਿੱਚ ਪੰਜਾਬੀ ਭਾਸ਼ਾ ਦੇ ਸਮਰਥਨ ਦੀ। ਮਹੱਤਵਪੂਰਨ ਇਹ ਹੈ ਕਿ ਪੰਜਾਬੀ ਭਾਸ਼ਾ ਦੇ ਵਿਕਾਸ ਨੂੰ ਉਤਸ਼ਾਹਿਤ ਕਰਦੇ ਹੋਏ ਇਸ ਦੀ ਵਿਲੱਖਣਤਾ ਅਤੇ ਸੱਭਿਆਚਾਰਕ ਪਛਾਣ ਨੂੰ ਸੁਰੱਖਿਅਤ ਰੱਖਿਆ ਜਾਵੇ।
ਅੰਗਰੇਜ਼ੀ ਅਤੇ ਤਕਨੀਕੀ ਗਿਆਨ ਨੂੰ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਇੱਕ ਸਾਧਨ ਵਜੋਂ ਵਰਤਿਆ ਜਾਣਾ ਚਾਹੀਦਾ ਹੈ, ਨਾ ਕਿ ਇਸ ਦੀ ਥਾਂ ਲੈਣ ਲਈ। ਕਿਉਂਕਿ ਜੇਕਰ ਅਸੀਂ ਆਪਣੇ ਪੁਰਖਿਆਂ ਦੀ ਵਿਰਾਸਤ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੀ MaaBoli ਦੇ ਗੁੰਮ ਰਹੇ ਸ਼ਬਦਾਂ ਨੂੰ ਮੁੜ ਜ਼ਿੰਦਗੀ ਦੇਣੀ ਪਵੇਗੀ। ਮੁੱਕਦੀ ਗੱਲ ਇਹ ਹੈ ਕਿ ਸਾਡੀ ਨਵੀਂ ਪੀੜ੍ਹੀ ਜਿੰਨਾ ਚਿਰ ਆਪਣੀ MaaBoli ਵਿੱਚ ਨਿਪੁੰਨ ਨਹੀਂ ਬਣ ਸਕੇਗੀ, ਓਨਾ ਚਿਰ ਦੂਜੀਆਂ ਭਾਸ਼ਾਵਾਂ ਵਿੱਚ ਵੀ ਮੁਹਾਰਤ ਹਾਸਲ ਨਹੀਂ ਕਰ ਸਕਦੀ। ਇਸ ਲਈ ਜੇਕਰ ਅਸੀਂ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਾਂਗੇ, ਤਾਂ ਹੀ ਅਸੀਂ ਹਰੇ ਭਰੇ ਰਹਿੰਦਿਆਂ ਮਹਿਕਾਂ ਦੀ ਬੁਹਾਰ ਲਾ ਸਕਾਂਗੇ। ਅੰਤ ਵਿੱਚ ਮੈਂ ਕਹਾਂਗੀ, ਪੰਜਾਬੀ ਬੋਲੀ ਮਿੱਠੇ ਬੋਲ, ਵਿਰਸੇ ਦੀ ਕਹਾਣੀ ਅਨਮੋਲ। ਰੱਖੀਏ ਸਾਂਭ ਕੇ ਇਹ ਅਨਮੋਲ ਦਾਤ, ਪੰਜਾਬੀ ਵਿਰਾਸਤ ਸਦਾ ਰਹੇ ਸਾਥ। ਤੁਸੀਂ ਮੇਰੇ ਇਹਨਾਂ ਵਿਚਾਰਾਂ ਪ੍ਰਤੀ ਕੀ ਵਿਚਾਰਧਾਰਾ ਰੱਖਦੇ ਹੋ? ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅੱਗੇ ਤੋਂ ਨਵੇਂ ਪੱਖ ਤੋਂ ਨਵੇਂ ਵਿਸ਼ਿਆਂ ਪ੍ਰਤੀ ਚੇਤੰਨ ਵੀ ਕਰਾਇਓ। ਮਿਲਦੇ ਹਾਂ ਫਿਰ ਨਵੇਂ ਵਿਸ਼ੇ ਨਾਲ। ਧੰਨਵਾਦ।